ਲੋ ਜੀ, ਅੱਜ ਤੁਹਾਨੂੰ ਦਰਸ਼ਨ ਕਰਾਣੇ ਆ ਜੀ ਗੁਰਦੁਆਰਾ ਨਿਰਮਲ ਡੇਰਾ ਬਲਾਚੌਰ। ਅੱਜ ਸੰਤ ਬਾਬਾ ਤਾਰਾ ਸਿੰਘ ਜੀ ਦੀ ਬਰਸੀ ਹੈ ਜੀ, ਜੋ ਇੱਥੇ ਅੱਜ ਮਨਾਈ ਜਾ ਰਹੀ ਹੈ। ਬਾਰਾਂ ਤਰੀਕ, ਅੱਜ ਬਾਰਾਂ ਅਕਤੂਬਰ ਬਾਬਾ ਤਾਰਾ ਸਿੰਘ ਜੀ ਸਿੰਘ ਜੀ ਦੀ ਬਰਸੀ ਮਨਾਈ ਜਾ ਰਹੀ ਹੈ। ਪਹਿਲਾਂ ਇੱਥੇ ਸੰਤ ਹੁੰਦੇ ਸੀ, ਉਹਨਾਂ ਦੀ ਬਰਸੀ ਹੈ ਜੀ ਅੱਜ।
ਮਿਹਰਬਾਨ ਜੀ ਸਗਲ ਕੋ ਦੇਹ ਦਾਨ, ਜੀ ਸਗਲ ਕੋ ਦੇਹ ਦਾਨ, ਜੀ ਸਗਲ ਕੋ ਦੇਹ ਦਾਨ। ਹਰ ਬੰਦੇ ਦੋ ਬੰਦਗੀ ਜਿਨ ਚਲ ਕਰ ਬੈਸਾਹੋ। ਤੂੰ ਕਾਹੇ ਡੋਲੇ ਪ੍ਰਾਣੀਆਂ, ਤੂੰ ਕਾਹੇ ਡੋਲੇ।
ਲੋ ਜੀ, ਦਰਸ਼ਨ ਕਰੋ। ਆਹ ਫੋਟੋ ਸੀ ਸੰਤਾਂ ਦੀ, ਮਹਾਂਪੁਰਸ਼ਾਂ ਦੀ ਆਹ ਫੋਟੋ ਆ ਜੀ। ਇਹ ਪੁਰਾਣੇ ਟਾਈਮ ਦੀ ਖਿੱਚੀ ਹੋਈ ਫੋਟੋ ਆ। ਆਹ ਸੀਗੇ ਸੰਤ ਬਾਬਾ ਤਾਰਾ ਸਿੰਘ ਜੀ। ਸੰਤ ਬਾਬਾ ਤਾਰਾ ਸਿੰਘ ਜੀ ਤੋਂ ਬਾਅਦ ਬਾਬਾ ਮਾਨ ਸਿੰਘ ਜੀ ਇਸ ਗੁਰਦੁਆਰੇ ਦੀ ਦੇਖ ਰੇਖ ਕਰਦੇ ਹਨ। ਜੋ ਜਿਨ੍ਹਾਂ ਨੇ ਚਿੱਟਾ ਚੋਲਾ ਪਾਇਆ, ਉਹ ਬਾਬਾ ਮਾਨ ਸਿੰਘ ਜੀ ਹਨ। ਸੰਗਤਾਂ ਲਈ ਠੰਡੇ ਮਿੱਠੇ ਗੰਨੇ ਦੇ ਰਸ ਦੀ ਜੀ ਛਬੀਲ ਲੱਗੀ ਹੋਈ ਅੱਜ। ਮੈਂ ਤੇ ਅਮਨਦੀਪ ਨੇ ਵੀ ਇੱਕ ਇੱਕ ਗਲਾਸ ਪਹਿਲਾਂ ਰਸ ਦਾ ਪੀਤਾ। ਮੈਂ ਕਿਹਾ ਫਿਰ ਬਾਅਦ ਚ ਜਾ ਕੇ ਲੰਗਰ ਹਾਲ 'ਚ ਸੇਵਾ ਕਰਾਣੇ ਆ, ਪਹਿਲਾਂ ਇੱਕ ਇੱਕ ਗਲਾਸ ਰਸ ਦਾ ਪੀ ਲਈਏ ਤੇ ਚੱਲਦੇ ਲੰਗਰ ਹਾਲ 'ਚ। ਲੋ ਜੀ, ਹਲਵਾਈ ਆਪਣੇ ਲੱਗੇ ਹੋਏ ਆ ਜਲੇਬੀਆਂ ਕੱਢਣ, ਕੋਈ ਪਕੌੜੇ ਕੱਢ ਰਿਹਾ, ਕਿਉਂਕਿ ਸਵੇਰ ਦਾ ਟਾਈਮ ਆ। ਪਹਿਲਾਂ ਪਕੌੜੇ ਚੱਲਦੇ ਚਾਹ ਨਾਲ, ਗਿਆਰਾਂ ਵਜੇ ਤੋਂ ਬਾਅਦ, ਬਾਰਾਂ ਵਜੇ ਤੋਂ ਬਾਅਦ ਲੰਗਰ ਸ਼ੁਰੂ ਆ ਜੀ। ਬ੍ਰੈਡ ਪਕੌੜੇ, ਗੋਭੀ ਵਾਲੇ ਪਕੌੜੇ, ਪਾਲਕ ਵਾਲੇ ਪਕੌੜੇ ਚੱਲ ਰਹੇ ਆ, ਮਠਿਆਈ ਚੱਲ ਰਹੀ ਆ।
ਛੋਲਿਆਂ ਦੀ ਸਬਜ਼ੀ ਇਹ ਆ ਵੀ ਆ ਜਾ। ਲਓ ਜੀ, ਦਾਲਾਂ ਸਬਜ਼ੀਆਂ ਵੀ ਰੈਡੀ ਆ। ਹਲਵਾਈਆਂ ਨੇ ਆਪਣਾ ਕੰਮ ਪਹਿਲਾਂ ਹੀ ਐਡਵਾਂਸ 'ਚ ਤਿਆਰ ਕਰਕੇ ਰੱਖ ਲਿਆ। ਲੋ ਜੀ, ਸੇਵਾਦਾਰ ਆਪਣੀ ਡਿਊਟੀ ਨਿਭਾ ਰਹੇ ਆ। ਗਰਮਾ ਗਰਮ ਚਾਹ ਤੇ ਪਕੌੜੇ ਦਾ ਲੰਗਰ ਸੰਗਤਾਂ ਨੂੰ ਛਕਾ ਰਹੇ ਆ। ਇਹ ਲੰਗਰ ਹਾਲ ਨਵਾਂ ਤਿਆਰ ਕੀਤਾ ਜੀ, ਖੁੱਲ੍ਹਾ ਤੇ ਬੜਾ ਵਧੀਆ ਹਵਾਦਾਰ ਆ। ਲੋ ਜੀ, ਭੋਗ ਪੈ ਗਿਆ ਸੀ, ਨਾਲੇ ਲੰਗਰ ਸ਼ੁਰੂ ਕਰ ਦਿੱਤਾ, ਪ੍ਰਸ਼ਾਦਾ ਸ਼ੁਰੂ ਕਰਤਾ। ਜਿਨ੍ਹਾਂ ਨੇ ਚਾਹ ਪਕੌੜਾ ਵੀ ਛਕਣਾ ਉਹ ਵੀ ਚੱਲ ਰਿਹਾ। ਸੰਗਤਾਂ ਬੈਠ ਕੇ ਲੰਗਰ ਛਕ ਰਹੀਆਂ ਨੇ।